ਦੋਸਤੋ, ਮੈਨੂੰ ਤਾਂ ਲੱਗਦਾ ਇਹ ਫੜਿਆ ਗਿਆ ਅੱਜ ਕੁੰਡੀ ਲਾਉਂਦਾ, ਚੱਕ ਲਿਆ ਆ ਗਿਆ ਬਿਜਲੀ ਮਹਿਕਮੇ ਵਾਲਾ।
ਬਸ ਕਰ, ਬਸ ਕਰ, ਬਹੁਤ ਲਾ ਲਈਆਂ ਕੁੰਡੀਆਂ ਤਾਂ। ਉਤਰਿਆ ਥੱਲੇ, ਜੁਰਮਾਨਾ ਪਾਉਂਗਾ ਲੱਖ ਰੁਪਈਆ। ਬਹੁਤ ਚਿਰ ਦੀ ਅੱਖ ਸੀ ਤੇਰੇ ਤੇ ਮੇਰੀ।
ਚੱਕ ਇਹਦੇ ਫੜਿਆ ਗਿਆ, ਪਾਤਾ ਜੁਰਮਾਨਾ।
ਸਾਹਿਬ ਜੀ, ਮਾਫ ਕਰ ਦਿਓ ਜੀ, ਇਸ ਵਾਰੀ ਗਲਤੀ ਕਰ ਲਈ, ਅੱਗੇ ਤੋਂ ਨਹੀਂ ਕਰਦੇ।
ਉਹ ਦੇਖੋ, ਇਹਨੂੰ ਚਾਹ ਪਾਣੀ ਪੁੱਛ ਲਈ ਵੀਡੀਓ ਬਾਅਦ ਜੂਗਾ।
ਆ ਦੇਖੋ, ਕੁੰਡੀ ਤਾਂ ਲੈ ਵੀ ਗਈ।
ਕੋਈ ਮਾਫੀ ਨਹੀਂ ਮਿਲਣੀ ਓਏ, ਥੱਲੇ ਆ ਕੇ ਜੁਰਮਾਨੇ ਦੀ ਪਰਚੀ ਲੈ ਜਾ।
ਦੇਖ ਲਓ ਲੈ।
ਵੀਰੇ, ਆ ਕਹਿਰ ਨਾ ਕਮਾ, ਸਾਡੇ ਤੋਂ ਜੁਰਮਾਨਾ ਨਹੀਂ ਭਰਿਆ ਜਾਣਾ। ਵੇਖੀ, ਮੈਂ ਤੇਰੇ ਭੈਣਾਂ ਵਰਗੀ ਆ, ਸਾਨੂੰ ਇੱਕ ਵਾਰੀ ਮਾਫ ਕਰ ਦੇ ਵੀਰ ਬਣ ਕੇ।
ਉਹ ਤੁਹਾਨੂੰ ਕਿਵੇਂ ਮਾਫ ਕਰਦਾ? ਮੈਂ ਵੀ ਕੋਈ ਉੱਤੇ ਜਵਾਬ ਦੇਣਾ ਹੁੰਦਾ ਹੈ।
ਸਾਹਿਬ ਜੀ, ਹੁਣ ਫਿਰ ਜੁਰਮਾਨਾ ਤਾਂ ਤੁਸੀਂ ਪਾ ਹੀ ਦਿੱਤਾ, ਆਜੋ ਫਿਰ ਬਹਿ ਕੇ ਚਾਹ ਪੀ ਲੈਨੇ ਆ।
ਚੱਲ ਯਾਰ, ਜੇ ਤੁਸੀਂ ਮੇਰੀ ਇੰਨੀ ਸੇਵਾ ਕਰਦੇ ਹੋ, ਰੁਪਈਆ ਕੱਢ ਪੰਜ ਸੌ, ਕੇਸ ਇੱਥੇ ਹੀ ਰਫਾ ਦਫਾ ਕਰ ਦਿੰਨੇ ਆ।
ਚਾਹ ਪਾਣੀ ਪਿਲਾ, ਹੁਣ ਕਹੂਗਾ ਪੰਜ ਸੌ ਰੁਪਏ ਦੇ ਕੇ ਸਾਗ। ਉੱਤੋਂ ਵੀਡੀਓ ਬਣਾਊਗੀ।
ਬਹੁਤ ਬਹੁਤ ਧੰਨਵਾਦ ਸਾਹਿਬ ਜੀ। ਇਹ ਆ ਲਓ ਜੀ ਪੰਜ ਸੌ ਰੁਪਈਆ।
ਆ ਵੇਖੋ ਜੀ ਬਿਜਲੀ ਮੁਲਾਜ਼ਮਾਂ ਦਾ ਹਾਲ, ਪੰਜ ਪੰਜ ਸੌ ਰੁਪਏ ਤੇ ਵਿਕਦੇ ਫਿਰਦੇ ਨੇ।
ਇਸ ਤਰ੍ਹਾਂ ਦੇਖੋ।
ਸਰਕਾਰ ਨੂੰ ਮੇਰੀ ਅਪੀਲ ਆ ਕਿ ਇਹੋ ਜਿਹੇ ਮੁਲਾਜ਼ਮ ਸਸਪੈਂਡ ਕੀਤੇ ਜਾਣ।
ਏ ਭੈਣੇ, ਤੂੰ ਮੈਨੂੰ ਮਾਫ ਕਰ ਦੇ, ਮੈਂ ਤੇਰੇ ਭਾਈਆਂ ਵਰਗਾ। ਤੁਸੀਂ ਐ ਕਰੋ, ਪੈਸੇ ਤੁਸੀਂ ਮੇਰੇ ਤੋਂ ਲੈ ਲਓ ਤੇ ਤੁਸੀਂ ਵੀਡੀਓ ਡਿਲੀਟ ਕਰ ਦਿਓ।
ਆਏ ਕਿਵੇਂ ਡਿਲੀਟ ਕਰਦੀ ਐ? ਹੁਣ ਤਾਂ ਇਹ ਵੀਡੀਓ ਭਗਵੰਤ ਮਾਨ ਕੋਲ ਜਾਊਗੀ, ਜਾਂ ਫਿਰ ਪੰਜ ਲੱਖ ਰੁਪਇਆ ਦੇ ਦੇ, ਕੇਸ ਇੱਥੇ ਰਫਾ ਦਫਾ ਕਰ ਦਿੰਨੇ ਆ।